ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜ਼ਿਮਨੀ ਚੋਣ ਤੋਂ ਹੋ ਗਿਆ ਪਹਿਲਾ ਵੱਡਾ ਹੰਗਾਮਾ, ਹੋ ਗਈ ਤਿੰਨਾਂ ਪਾਰਟੀਆਂ ਦੇ ਵਿੱਚ ਤੂੰ ਤੂੰ ਮੈਂ ਮੈਂ ਮੈਂ, ਕਰ ਰਹੇ ਨੇ ਇੱਕ ਦੂਜੇ ਦੀ ਖਿੱਚੋਤਾਣੀ। ਹਾਂ ਜੀ, ਮੈਂ ਗੱਲ ਕਰ ਰਿਹਾ ਹਾਂ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ ਅਤੇ Congress ਪਾਰਟੀ। ਹਲਚਲ ਉਦੋਂ ਮਚੀ ਜਦੋਂ ਜ਼ਿਮਨੀ ਚੋਣ ਤੋਂ ਇੱਕ ਦਿਨ ਪਹਿਲਾਂ, ਯਾਨੀ ਕਿ ਅੱਜ ਜ਼ਿਮਨੀ ਹੋਣ ਜਾ ਰਹੀ ਹੈ। ਜੇ ਗੱਲ ਕਰੀਏ ਕੱਲ੍ਹ ਦੀ, ਕੱਲ੍ਹ ਰਾਜਨ ਅੰਗੁਰਾਲ, ਜੋ ਸ਼ੀਤਲ ਅੰਗੁਰਾਲ ਦਾ ਭਰਾ ਹੈ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਰਹੇ ਨੇ, ਉਹਨਾਂ ਦੀ ਕਾਲੇ ਰੰਗ ਦੀ ਸਕਾਰਪੀਓ ਦੇ ਵਿੱਚੋਂ ਕੁਝ ਪੇਟੀਆਂ ਸ਼ਰਾਬ ਦੀਆਂ ਫੜ ਲਈਆਂ ਗਈਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੁਆਰਾ। ਮੌਕੇ ਤੇ ਤੂੰ ਤੂੰ ਮੈਂ ਮੈਂ ਹੋ ਗਈ ਅਤੇ ਆਮ ਆਦਮੀ ਦੇ ਜਿਹੜੇ ਵਰਕਰ ਸੀ, ਉਹਨਾਂ ਨੂੰ ਥਾਣੇ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਅਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਸ਼ੀਤਲ ਅੰਗੁਰਾਲ ਦੇ ਭਰਾ ਜਿਹੜੇ ਰਾਜਨ ਅੰਗੁਰਾਲ ਨੇ, ਉਹਨਾਂ ਨੇ ਸਾਡੀ ਜਾਤੀ ਤੇ ਜਿਹੜੀ ਹੈ ਟਿੱਪਣੀ ਕੀਤੀ ਹੈ। ਦੂਜੇ ਪਾਸੇ ਅੰਗੁਰਾਲ ਕਹਿ ਰਹੇ ਨੇ ਕਿ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ ਨੇ। ਜੇ ਗੱਲ ਕਰੀਏ ਚਰਨਜੀਤ ਸਿੰਘ ਚੰਨੀ ਦੀ, ਚਰਨਜੀਤ ਸਿੰਘ ਚੰਨੀ ਨੇ ਜਲੰਧਰ ਵੈਸਟ ਦੇ 18 ਵਾਰਡ ਦੇ ਵਿੱਚੋਂ ਕੁਝ ਨੌਜਵਾਨਾਂ ਨੂੰ, ਮਹਿਲਾਵਾਂ ਨੂੰ ਸੂਟ ਦਿੰਦੇ ਹੋਏ ਪਕੜਿਆ। ਉਹ ਜਦੋਂ ਪੁੱਛਗਿੱਛ ਕੀਤੀ ਗਈ, ਉਹ ਨੌਜਵਾਨ ਸੀ ਆਮ ਆਦਮੀ ਪਾਰਟੀ ਦੇ ਵਰਕਰ। ਜੇ ਗੱਲ ਕਰੀਏ ਰਾਜਾ ਵੜਿੰਗ, ਜੋ ਪਾਰਟੀ ਪ੍ਰਧਾਨ ਨੇ, ਉਹਨਾਂ ਨੇ ਹਲਕਾ ਜਲੰਧਰ ਵੈਸਟ ਦੇ ਇੱਕ ਚੌਂਕ ਦੇ ਵਿੱਚੋਂ ਗੱਡੀ ਰੋਕ ਕੇ ਜਦੋਂ ਗੱਡੀ ਦੀ ਤਲਾਸ਼ੀ ਗਈ, ਗੱਡੀ ਦੀ ਤਲਾਸ਼ੀ ਕਰਦੇ ਦੌਰਾਨ ਚਾਰ ਤੋਂ ਪੰਜ ਪੇਟੀਆਂ ਸ਼ਰਾਬ ਦੀਆਂ ਪਾਈਆਂ ਗਈਆਂ ਅਤੇ ਉਸ ਗੱਡੀ ਦੇ ਉੱਪਰ ਜਿਹੜੇ ਪੋਸਟਰ ਲੱਗੇ ਹੋਏ ਸੀ, ਉਹ ਲੱਗੇ ਹੋਏ ਸੀ ਆਮ ਆਦਮੀ ਪਾਰਟੀ ਤੇ। ਇਸ ਲਈ ਇਹ ਤਿੰਨੇ ਪਾਰਟੀਆਂ ਇੱਕ ਦੂਜੇ ਨੂੰ ਨੀਚਾ ਵਿਖਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਜੇ ਗੱਲ ਕਰੀਏ ਚਰਨਜੀਤ ਸਿੰਘ ਚੰਨੀ ਦੀ, ਚਰਨਜੀਤ ਚੰਨੀ ਜਿਹੜੇ ਸ਼ੁਰੂ ਤੋਂ ਹੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਮੌਜੂਦਾ ਸੀਐਮ ਮਾਨ ਸਾਡੇ ਨਾਲ ਧੱਕਾ ਕਰ ਰਹੇ ਨੇ, ਸਾਡੇ ਆਗੂਆਂ ਨੂੰ ਧੱਕੇ ਨਾਲ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਰਹੇ ਨੇ। ਜੇ ਗੱਲ ਕਰੀਏ ਸ਼ੀਤਲ ਅੰਗੁਰਾਲ ਦੀ, ਸ਼ੀਤਲ ਅੰਗੁਰਾਲ ਨੇ ਤਾਂ ਜਿਹੜਾ ਵੰਗਾਰਿਆ ਸੀ ਭਗਵੰਤ ਮਾਨ ਨੂੰ ਕਿ ਮੈਂ ਉਹਨਾਂ ਦੀ ਆਡੀਓ ਦੇ ਖੁਲਾਸੇ ਕਰਾਂਗਾ ਪੰਜਾਬ ਦੇ ਲੋਕਾਂ ਦੇ ਸਾਹਮਣੇ, ਲੇਕਿਨ ਭਗਵੰਤ ਮਾਨ ਉੱਥੇ ਨਹੀਂ ਗਏ। ਜੇ ਰਾਜਾ ਵੜਿੰਗ ਦੀ ਗੱਲ ਕਰੀਏ, ਰਾਜਾ ਵੜਿੰਗ ਕਹਿ ਰਿਹਾ ਹੈ ਕਿ ਸ਼ਰਾਬ ਧੜਾਧੜ ਵੰਡੀ ਗਈ ਹੈ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਦੁਆਰਾ। It means ਕਿ ਜ਼ਿਮਨੀ ਚੋਣ ਤੋਂ ਪਹਿਲਾਂ ਤਿੰਨਾਂ ਪਾਰਟੀਆਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ ਅਤੇ ਇਹਨਾਂ ਤਿੰਨਾਂ ਪਾਰਟੀਆਂ ਦੇ ਜਿਹੜੇ ਅੰਦਰੂਨੀ ਗੱਲਾਂ ਨੇ, ਉਹ ਬਾਹਰ ਵੀ ਆਈਆਂ ਜ਼ਿਮਨੀ ਚੋਣਾਂ ਦੇ ਵਿੱਚ। ਲੇਕਿਨ ਅੱਜ ਜਿਹੜੀ VOTING ਹੋਣ ਜਾ ਰਹੀ ਹੈ ਜ਼ਿਮਨੀ ਚੋਣ ਦੀ ਹਲਕਾ ਜਲੰਧਰ ਵੈਸਟ ਤੋਂ, ਅੱਜ ਜਿਹੜੀ 5 ਵਜੇ ਤੋਂ ਬਾਅਦ ਸਾਰੇ ਹੀ ਜਿਹੜੇ ਉਮੀਦਵਾਰ ਜ਼ਿਮਨੀ ਚੋਣ ਵਾਸਤੇ ਆਪਣੀ ਕਿਸਮਤ ਅਜਮਾ ਰਹੇ ਨੇ, ਉਹਨਾਂ ਦੀ ਕਿਸਮਤ ਬੰਦ ਹੋ ਜਾਵੇਗੀ EVM ਮਸ਼ੀਨਾਂ ਦੇ ਵਿੱਚ ਅਤੇ 13 ਜੁਲਾਈ ਨੂੰ ਜਿਹੜਾ ਹੈ ਰਿਜ਼ਲਟ ਆਵੇਗਾ, ਨਤੀਜਾ ਆਵੇਗਾ, ਕਿਉਂਕਿ ਪੰਜਾਬ ਤੋਂ ਇਲਾਵਾ ਭਾਰਤ ਦੇ ਵਿੱਚ 8 ਹੋਰ ਵੀ ਸੂਬੇ ਨੇ ਜਿੱਥੇ ਅੱਜ ਜ਼ਿਮਨੀ ਚੋਣ ਦੀ VOTING ਹੋ ਰਹੀ ਹੈ। ਲੇਕਿਨ ਬੜਾ ਵੱਡਾ ਹੰਗਾਮਾ ਹੋ ਗਿਆ ਕੱਲ੍ਹ ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਅਤੇ Congress ਪਾਰਟੀ ਦੇ ਵਿੱਚ। ਇੱਕ ਦੂਜੇ ਤੇ ਲਗਾ ਰਹੇ ਨੇ ਵੱਡੇ ਵੱਡੇ ਦੋਸ਼ ਅਤੇ ਇੱਕ ਦੂਜੇ ਦੇ ਨਾਲ ਕਰ ਰਹੇ ਨੇ ਤੂੰ ਤੂੰ ਮੈਂ ਮੈਂ। ਧੰਨਵਾਦ।